बराबर ਦੇ ਨਾਲ ਪੰਦੇ ਨਾ ਤੂੰ বুঝੋਗਾ ਨਾ ਪੰਦੇ ਜੀ ਸਰ ਇਹ ਤੇਰੇ ਵਾਸਤੇ ਸ਼ਰਮਨਾ ਕਰਾ ਮਾੜਾ ਸਮਾਨ ਚੱਕ ਸਾਈਡ ਤੇ ਕੀਤਾ ਨਾ ਹੋਰ ਨਹੀਂ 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 ਇਹ ਤੇਰੇ ਵਾਸਤੇ ਸ਼ਰਮਨਾ ਮਾੜਾ ਵਾਸਤੇ ਆਪੇ ਪਿਓ ਦੇ ਤੇਰੇ ਰਕੇ ਸੌ ਖਾਦੇ ਤੂੰ ਸਮਾਨ ਨਹੀਂ ਛੱਡਿਆ ਗੱਲ ਕਰ ਤੂੰ ਬਾਅਦ ਗਿਆ ਸੀ 10 ਮਿੰਟ ਲਈ ਇਹਨੇ ਪਿੱਛੋਂ ਆ ਕੇ ਧੱਕੇ ਮਾਰ ਕੇ ਦੁਕਾਨ ਖੱਟ ਲਈ ਇਹਦੇ ਤੇ ਤੇ ਜਾਮ ਆਵੇ ਜਿਹੜਾ ਵੀ ਪੁੱਛਦਾ ਹੋਵੇ ਲੁਧਿਆਣਾ ਦੇ ਗਿਲ ਰੋਡ ਤੇ ਦੋ ਦੁਕਾਨਦਾਰ ਆਪਸ ਵਿੱਚ ਝੜ ਗਏ ਦੱਸਦੀ ਹੈ ਕਿ ਇੱਕ ਦੁਕਾਨਦਾਰ ਵੱਲੋਂ ਦੂਜੀ ਦੁਕਾਨ ਨੂੰ ਮੁੱਲ ਖਰੀਦਿਆ ਗਿਆ ਪਰ ਭਾਵ ਉਹ ਦੁਕਾਨਦਾਰ ਪਿਛਲੇ 35 ਸਾਲਾਂ ਤੋਂ ਉਸ ਜਗ੍ਹਾ ਤੇ ਕਾਬਜ਼ ਜਿਤੇ ਕੰਮ ਕਰ ਰਿਹਾ ਉਦਤ ਉਕਤ ਦੁਕਾਨਦਾਰ ਨੇ આરોਪ ਲਗਾਇਆ ਕਿ ਇਹ ਮਾਮਲਾ ਕੋਰਟ ਅਧੀਨ ਹੈ ਤੇ ਉਹਨਾਂ ਨੂੰ ਇਸ ਬਾਬਤ ਸਟੇ ਮਿਲ ਚੁੱਕਿਆ ਪਰ باوجود ਇਸ ਦੇ ਨਾਲ ਤੇ ਦੁਕਾਨਦਾਰ ਨੇ ਦੁਕਾਨ ਖਰੀਦ ਲਈ ਅਤੇ ਹੁਣ ਉਹਨਾਂ ਨੂੰ ਖਾਲੀ ਕਰਨ ਦੀ ਧਮਕੀਆ ਦੇ ਰਿਹਾ ਹੈ ਅਤੇ ਅੱਜ ਉਹਨਾਂ ਦੇ ਵੱਲੋਂ ਬਾਹਰ ਲੱਗਿਆ ਹੋਇਆ ਉਹਨਾਂ ਦਾ ਫਰੂਟ ਦਾ ਸਮਾਨ ਛੋਟ ਦਿੱਤਾ ਗਿਆ ਉਦ ਇਸ ਬਾਬਤ ਜਦੋਂ ਆ ਦੂਸਰੇ ਦੁਕਾਨਦਾਰ ਨਾਲ ਗੱ ਦੀ ਦੁਕਾਨਦਾਰੀ ਕਾਫੀ ਪ੍ਰਭਾਵਿਤ ਹੁੰਦੀ ਹੈ ਕਿਉਂਕਿ ਨਾਲ ਦੇ ਦੁਕਾਨਦਾਰ ਵੱਲੋਂ ਫਰੂਟ ਕਾਫੀ ਦੂਰੀ ਤੱਕ ਲਗਾਇਆ ਜਾਂਦਾ ਹੈ ਜਿਸ ਕੰਨ ਉਹਨਾਂ ਦੀ ਸ਼ੋ ਖਰਾਬ ਹੋ ਰਹੀ ਹੈ ਇਸੇ ਬਾਬਤ ਉਹਨਾਂ ਨੂੰ ਕਈ ਵਾਰ ਕਿਹਾ ਗਿਆ ਪਰ ਉਹਨਾਂ ਵੱਲੋਂ ਉਹਨਾਂ ਦੇ ਨਾਲ ਸਹਿਮਤੀ ਨਹੀਂ ਪ੍ਰਗਟਾਈ ਜਾਂਦੀ ਹਾਲਕਿ ਉਹਨੇ ਵੀ ਕਿਹਾ ਕਿ ਇਹ ਮਾਮਲਾ ਕੋਰਟ ਅਧੀਨ ਤੇ ਕੋਰਟ ਇਸ ਤੇ ਫੈਸਲਾ ਲਵੇਗੀ ਬਾਹਰ ਗਿਆ ਸੀ 10 ਮਿੰਟ ਲਈ ਇਹਨੇ ਪਿੱਛੋਂ ਆ ਕੇ ੱੱਕੇ ਮਾਰ ਕੇ ਦੁਕਾਨ ਖੜੀ ਸੀ ਇਹਨਾਂ ਦੇ ਮੁੰਡਿਆਂ ਨੂੰ ਖੱਟੇ ਇਹਨਾਂ ਦੇ ਮੁੰਡਿਆਂ ਨੇ ਕਬਰ ਚਾਵ ਦੇ ਦੇ ਇੱਕ ਇਹ ਤੇ ਇਲਜ਼ਾਮ ਆਵੇ ਜਿਹੜਾ ਵੀ ਕੁਛ ਆਵੇਗੀ ਇਹ ਜੇ باوجود ਦਰਜਸਤੀ ਕਰਾ ਗਿਆ ਪੈਸੇ ਖਰੀਦ ਕੇ ਕਹਿ ਦੇ ਕੇ ਕਹਿੰਦਾ ਮੈਂ ਤਾਂ ਤੇਰੇ ਨੂੰ ਹੀ ਧੱਕੇ ਨਾਲ ਮਾਰ ਘਾਣ ਸਦਾ ਫਿਰ ਅਗਲੇ ਪਾਗਲੇ ਯਾਰ ਆਪ ਦਾ ਸਮਾਨ ਸੱਟਣ ਗਿਆ ਅਗਲੇ ਪਾਗਲੇ ਆਪਣਾ ਸਮਾਨ ਸੱਟਣ ਗਿਆ ਕਿਹੜੀ ਕਲੈਮਸ ਤੋਂ ਨੂੰ ਕੀ ਦੱਸੇ ਪਏ ਉਹ ਕੀ ਕਰਤਾ ਮੈਂ ਤਾਂ ਕੁਸ ਨੂੰ ਪੁੱਛਿਆ ਹੀ ਨਹੀਂ ਤੂੰ ਸਮਾਨ ਸੱਟ ਕੇ ਮੁੱਕ ਗਿਆ ਅਗਲੇ ਦਾ ਮੈਂ ਸੱਟਿਆ ਨਹੀਂ ਸਮਾਨ ਨੇ ਅਸੂ ਨੀ ਗੱਤ ਗੱਲ ਕੀਤੀ ਤੂੰ ਯਾਰ ਉਹ ਕੋਈ ਬਜ਼ੁਰਗ ਆਪਾਂ ਪਾਣੀ ਲਗਾ ਦੇਣੀ ਹੈ ਹਾਂ ਇਹ ਦੋ ਸੁਣੋ ਯਾਰ ਇੱਕ ਮਿੰਟ ਬੰਦਾ ਕਰਦਾ ਤੇ ਮਾਮੂਲੀ ਸਰਾਵਰ ਰਹਿਣਾ ਮੈਂ ਕਰੀਆ ਸਰਾਵਰ ਰਹਿਣਾ ਪਤਾ ਲੱਗਦਾ ਹੈ ਤੈਨੂੰ ਤੈਨੂੰ ਫਿਰ ਪਤਾ ਲੱਗੂ ਕਿ ਹਾਂ ਕੀ ਭਾਗਿਤ ਦੀ ਹੈ ਠੀਕ ਹੈ ਨਾ ਬਰਾਬਰ ਦੇਣਾ ਪੰਗਾ ਲੈ ਤੂੰ বুঝੂਗਾ ਨਾ ਪੰਗਾ ਨਹੀਂ ਸਰ ਇਹ ਤੇਰੇ ਵਾਸਤੇ ਨਾ ਕਰਨਾ ਮੈਂ ਬਟਾ ਸਵਾਰ ਚੱਕ ਸਾਈਡ ਤੇ ਕੀਤਾ ਨਾ ਹੋਰ ਨਹੀਂ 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 ਇਹ ਤੇਰੇ ਵੱਲ ਤੇ ਚਲਣਾ ਕਰਦਾ ਉਹਦਾ ਨਹੀਂ ਕਰਨਾ ਸੀ ਹਾਂ ਉਹਦੇ ਤਾਂ ਦੋ ਬੰਦੇ ਆਪ ਨੂੰ ਬੁਲਾ ਰਹੇ ਜਿਹਨੂੰ ਜਿਹਨੂੰ ਮਰਦਾ ਬੁਲਾਉਂਦਾ ਦੂਜੇ ਬੰਦੇ ਨੂੰ ਬੁਲਾਇਆ ਉਹਨੇ ਕੀ ਕੀਤਾ ਉਹਨੇ ਆ ਕੇ ਧੱਕਾ ਮਾਰੇ ਇਹਨੇ ਧੱਕਾ ਮਾਰਿਆ ਕਿਹੜਾ ਹੁੰਦਾ ਭਰਾ ਹੈ ਇਹ ਭਰਾ ਨੇ ਮਾਰਿਆ ਯਾਰ ਭਰਾ ਦਾ ਧੱਕਾ ਤੂੰ ਭਰਾ ਨਾਲ ਲੜ ਪੈਂਦਾ ਤੈਨੂੰ ਸਲਵਾਂ ਮੈਂ ਲੜਾ ਹੀ ਦੇਉਂਗਾ ਫੜੜਾ ਹੀ ਦੇਉਂਗਾ ਉਹ ਵੀ ਬੇਵਰਗ ਹੈ ਨਾ ਮੈਂ ਤਾਂ ਹੁਣ ਇਹਨੂੰ ਕਿਹਾ ਮੈਂ ਕਿਹਾ ਮੈਂ ਸਾਰਾ ਕੁਝ ਛੱਡ ਦੂੰ ਆਪੇ ਮੇਰੀ ਗੱਲ ਸੁਣ ਬੋਹ ਜੀ ਮੈਂ ਕਿਹਾ ਇਹਨੂੰ ਸਾਰਾ ਕੁਝ ਛੱਡ ਦੂੰ ਆਪਦੇ ਪਿਓ ਦੇ ਸਿਰ ਤੇ ਰਕੇ ਸੌਂ ਖਾਦੇ ਵੀ ਤੁਸਮਾਨੇ ਛੱਟਿਆ ਗੱਲ ਕਰ ਇੱਕ ਇੱਕ ਬੋ ਮੈਂ ਤਾਂ ਕਿ ਮੈਂ ਕਰ ਚਲੋ ਠੀਕ ਹੈ ਇੱਕ ਛੱਡੋ ਚਲੋ ਬਾਕੀ ਦੱਸੋ ਬਾਕੀ ਨੇ ਸੌਂ ਖਾ ਲਵੀ ਮੈਂ ਮੈਂ ਉਹ ਨਹੀਂ ਬੋ ਜੀ ਜੋ ਜੋ ਤੁਹਾਨੂੰ ਨਾ ਕੀਤੀ ਹੈ ਗਲਤ ਗੱਲ ਕੀਤੀ ਪਈ ਹੈ ਤੁਸੀਂ ਬਾਹਰ ਹੋ ਗਈ ਹੈ ਪਹਿਲੇ ਤੁਸੀਂ ਸਮਝਾਉਣਾ ਉਹਨਾਂ ਨੇ ਪਹਿਲਾਂ ਟੋਕਰਾ ਸੁੱਟਿਆ ਪਹਿਲਾਂ ਟੋਕਰਾ ਸੁੱਟਿਆ ਮੇਰੀ ਹੱਥ ਦੇ ਵਿੱਚ ਸੀਗਾ ਅੱਗੇ ਕੀਤਾ ਵੇ ਇੱਕ ਟੋਕਰਾ ਵੀ ਸੁੱਟਿਆ ਉਹਨੇ ਕੀਤਾ ਔਰ ਉਹਨੇ ਗਾਲਾਂ ਕੱਢੀਆਂ ਫਿਰ ਉਹਦੇ ਭਰਾ ਨੂੰ ਧੱਕਾ ਮਾਰਿਆ ਉਹ ਬੜੀ ਕੋਲ ਛਤਰੀ ਸੀ ਛਤਰੀ ਨਾਲ ਧੱਕਾ ਮਾਰ ਗਏ ਕਿੱਥੋਂ ਤੱਕ ਸਿੱਤੇ ਮੁੜੇ ਉਸ ਤੋਂ ਬਾਅਦ ਨੇ ਮੀਡੀਆ ਨੂੰ ਕੋਲ ਲਾਇਆ ਉਸ ਤੋਂ ਬਾਅਦ ਨੇ ਪੁਲਿਸ ਕੰਪਲੀਟ ਕੀਤੀ ਹੈ ਐਤਾ ਹੋਇਆ ਮੈਡਮ ਕੁਝ ਵੀ ਆਈ ਸੀ ਇਹਨਾਂ ਨੇ ਕੰਮ ਪਲਾਣੀ ਪੂਰੀ ਬਿਨਾ ਕਰੇ ਤੁਹਾਡਾ ਮਾਮਲਾ ਹੁਣ ਉਹ ਜਿਹੜਾ ਬੈਠ ਕੇ ਸੌਰ ਆਊਟ ਕਰਕੇ ਦੇਖ ਲਓ ਜੇ ਹੁੰਦਾ ਬਹੁਤ ਵਾਰੀ ਸਮਝਾਇਆ ਹੁਣ ਜਿਹੜਾ ਜਿੰਨੇ ਵਾਰੀ ਪਾਜੀ ਸਮਝਾ ਲਿਆ ਵਾ ਬਈ ਸਮਾਨ ਆਪਣੀ ਹੱਥ ਦੇ ਵਿੱਚ ਲਾ ਸਾਨੂੰ ਕੋਈ ਦਿੱਕਤ ਨਹੀਂ ਹੈ ਫੇਰ ਇਹ ਸਮਝਾਏ ਮੈਂਟਰ ਦੇ ਵਿੱਚ ਹੈਗਾ ਨਾ 7:00 ਵਜੇ 6:00 6:30 ਕੋਣੇ ਉ ਉਦੋਂ ਮੈਂ ਆਇਆ ਤੇ ਮੈਂ ਇਹਨੂੰ ਸਮਝਾਇਆ ਮੈਂ ਕਿ ਮੇਰਾ ਨਾਮ ਤਾਂ ਕੋਈ ਨਹੀਂ ਜੀ ਉਹਨਾਂ ਨੇ ਬਹੁਤ ਮਿੰਟ ਅੰਕਲ ਜੀ ਹਾਂ ਜੀ ਹੁਣ ਬੋਲੋ ਜੀ ਕੀ ਨਾਮ ਹੈ ਕੀ ਨਾਮ ਹੈ ਮੇਰਾ ਨਾਮ ਕੇਵਲ ਗ੍ਰਿਸ਼ਨ ਆ ਜੀ ਇਹ ਮਾਮਲਾ ਕੀ ਹੈ ਇਹ ਦੁਕਾਨ ਖਾਲੀ ਕਰਾਉਣਾ ਚਾਹੁੰਦਾ ਜੀ ਮੇਰੇ ਕੋਲ ਇਹ ਦੁਕਾਨ ਪਰ ਬਹੁਤ ਪੁਰਾਣੀ ਦੁਕਾਨ ਆ 35 ਸਾਲ ਹੋ ਗਏ ਮੈਨੂੰ ਕੰਮ ਕਰਦਿਆਂ ਹਾਂ ਜੀ ਹਾਂ ਜੀ ਇਹ ਜਨਤਾਨਗਰ ਗੇਲ ਰੋਡ ਤੇ ਜੀ ਸਾਡਾ ਕੰਮ ਆ ਜੀ ਤੁਹਾਡਾ ਫਰੂਟ ਜੂਸ ਦਾ ਜੀ ਤੇ ਕੀ ਹੋਇਆ ਕੀ ਅੱਜ ਅੱਜ ਤੱਕੇ ਨਾਲ ਪਿੱਛੋਂ ਮੈਂ ਗਿਆ ਸੀ ਤੱਕਾ ਮਾਰ ਕੇ ਸਾਰੀ ਦੁਕਾਨ ਸਿੱਟ ਗਿਆ ਥੱਲੇ ਜੀ ਕਹਿੰਦਾ ਮੈਂ ਤੇਰੀਆਂ ਲੱਤਾਂ ਇੱਕ ਕਬਲ ਚਾਵਲਾ ਜੀ ਕਹਿੰਦਾ ਹਾਂਜੀ ਇਹਨੇ ਦੁਕਾਨਾਂ ਖਰੀਦੀਆਂ ਨੇ ਹੁਣ ਕੀ ਨੁਕਸਾਨ ਕੀ ਕੀਤਾ ਤੁਹਾਡਾ ਆ ਸਾਰਾ ਫਰੂਟ ਤੁਹਾਡੇ ਸਾਹਮਣੇ ਦੇਖੋ ਕਿੰਨਾ ਵੱਡਾ ਕਿੰਨਾ ਨੁਕਸਾਨ ਕੀਤਾ ਪਿਆ ਜੀ ਇਹ ਕਿਹਦੇ ਨਾਮ ਤੇ ਦੁਕਾਨਾ ਕਿਹਦੇ ਨਾਮ ਤੇ ਸੀ ਇਹ ਦੁਕਾਨ ਗਰਦੇਵ ਤੇ ਗਰਮੇਲ ਦੇ ਨਾਂ ਤੇ ਸੀ ਜਿੰਨਾਂ ਤੋਂ ਮੈਂ ਦੁਕਾਨਾਂ ਲਈਆਂ ਸੀ ਅੱਛਾ ਜੀ ਹੁਣ ਉਹਨਾਂ ਨੂੰ ਪੈਸੇ ਦੇ ਕੇ ਯਾਨੀ ਅੰਦਰ ਖਾਤੀ ਸਾਰਾ ਕੁਝ ਕਰਾ ਗਿਆ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ ਇਹਨੇ 35 ਸਾਲ ਦੀ ਮੈਂ ਦੁਕਾਨ ਮੈਂ ਕਰਾਇਦਾ ਹਾਂ ਜੀ ਬਿਲਕੁਲ ਸਟੇ ਆਰਡਰ ਹੈ ਮੈਂ ਜਿੱਤਿਆ ਹੋਇਆ ਇਹ ਪੁਲਿਸ ਨੂੰ ਕੰਪਲੀਨਟ ਕੀਤੀ ਕੋਈ ਹਾਂ ਜੀ ਪੁਲਿਸ ਕੋਈ ਸੁਣਵਾਈ ਨਹੀਂ ਕਰਦੀ ਬਈ ਜੀ ਕੋਈ ਕੋਰਟ ਕੇ ਚੱਲ ਰਿਹਾ ਤੁਹਾਡਾ ਕੋਰਟ ਕੇ ਚੱਲਦਾ ਬਈ ਉਹਦੇ ਵਿੱਚ ਵੀ ਮੈਨੂੰ ਸਟੇ ਆਰਡਰ ਮਿਲ ਗਿਆ ਉਹਦਾ ਪੱਕਾ ਮੈਨੂੰ ਮਿਲਣਾ ਸੀ ਹੁਣ ਦੁਬਾਰਾ ਇਹਨੇ ਪੇ ਕਿਰਾਇਆ ਜਿੱਦਣ ਹੁਣ ਜਮਾ ਹੋਣਾ ਸੀ ਉਸਦਣ ਮੈਨੂੰ ਮਿਲਣਾ ਸੀ 5 ਮਹੀਨੇ ਦਾ ਕਿਰਾਇਆ ਮੇਰਾ ਬਾਕੀ ਸੀਗਾ ਨਹੀਂ ਉਹ ਇਕੱਲੇ ਬੰਦੇ ਨੇ ਛੁੱਟੀ ਕੀ ਹੋਰ ਵੀ ਬੰਦੇ ਨਾਲ ਇਹਦਾ ਮੁੰਡਾ ਸੀ ਕਪਲ ਜਾਵਲਾ ਜੀ ਹਾਂ ਕੰਦਾ ਮੈਂ ਪਹਿਲਾਂ ਵੀ ਜੇਲ੍ਹ ਜਾ ਚੁੱਕਾ ਹਾਂ ਜੇ ਦੁਬਾਰਾ ਜਾਊਂਗਾ ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ ਨਹੀਂ ਮੰਗ ਕੀ ਕਰਦੇ ਹੋਂਦ ਮੰਗ ਕਰਦਾ ਮੈਂ ਮੇਰੀ ਕੋਈ ਮੰਗ ਨਹੀਂ ਮੈਂ ਤਾਂ ਦੁਕਾਨ ਮੰਗਦਾ ਅਸੀਂ ਨਾਲ ਜੀ ਇਹ ਮੈਨੂੰ ਇਹ ਕਹਿੰਦਾ ਦੁਕਾਨ ਦੇਣੀ ਨਹੀਂ ਦੁਕਾਨ ਦੇਣੀ ਨਹੀਂ ਮੈਂ ਕਿਹਾ ਮੈਨੂੰ ਜਗਾ ਜਿਸ ਬਾ ਲਈਆ ਮੈਨੂੰ ਉਸ ਬਾ ਦੇ ਦੇ ਕੀ ਮੰਗ ਕਰਦੇ ਹੋ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਭਾਈ ਮੇਰਾ ਮੇਰੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਜੀ ਅਸੀਂ ਮੀਆਂ ਬੀਬੀ ਕਮਾਉਣ ਵਾਲੇ ਆ ਸਾਡੀ ਦਵਾਈਆਂ ਦਾ ਖਰਚਾ ਅਸੀਂ ਆਪ ਕੱਢਦੇ ਆ ਉਹ ਬੇਟੀਆਂ ਨੇ ਅਸੀਂ ਕਿੱਥੇ ਜਾਈਏ 36 ਸਾਲਾਂ ਦਾ ਅਸੀਂ ਬੈਠੇ ਆ ਅਸੀਂ 36 ਸੇਰ ਤੋਂ ਲੈ ਕੇ ਰਾਤ ਤੱਕ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਕ੍ਰਿਸ਼ਨਾ ਰਾਣੀ ਹੈ ਕੀ ਹੋਇਆ ਇੱਥੇ ਅੱਜ ਜੀ ਅੱਜ ਮੈਂ ਭਾਈ ਸਾਹਿਬ ਮੈਂ ਬੈਠੀ ਸੀ ਦੁਕਾਨ ਤੇ ਇਹ ਇਧਰ ਪਿਛੋਂ ਦੀ ਆਇਆ ਆ ਗਿਆ ਨਾ ਸਾਮਾਨ ਸੜਤਾ ਮੈਂ ਉੱਠ ਕੇ ਪੁੱਛਿਆ ਮੈਂ ਕਿ ਆ ਕੀ ਕੀਤਾ ਕਾਕਾ ਆ ਕੇ ਸੱਟਿਆ ਵਾ ਕਹਿੰਦਾ ਸੱਟੂਗਾ ਮੈਂ ਕਿ ਕਿਉਂ ਸੱਟੇਗਾ ਕਹਿੰਦਾ ਤੂੰ ਸਾਮਾਨ ਕੇ ਬਾਹਰ ਲਾਇਆ ਮੈਂ ਕਿ ਤੂੰ ਬੋਰਡ ਕਿਉਂ ਲਾਏ ਨੇ ਕਹਿੰਦਾ ਮੈਂ ਲਾਉਂਗਾ ਕਹਿੰਦਾ ਮੈਂ ਕਿ ਫਿਰ ਮੈਂ ਕਿ ਮੈਂ ਮੇਰੇ ਕੋਲ ਧੱਕੇ ਨਾਲ ਕਾਲੀ ਦੁਕਾਨ ਕਰਾਉਂਦਾ 36 ਸਾਲ ਦੀ ਮੇਰੀ ਪੁਰਾਣੀ ਦੁਕਾਨ ਆ ਮੇਰੀਆਂ ਦੋ ਬੇਟੀਆਂ ਨੇ ਮੇਰਾ ਕੋਈ ਕਮਾਉਣ ਵਾਲਾ ਨਹੀਂ ਹੈਗਾ ਆਦਮੀ ਮੇਰਾ షుగర్ ਦਾ ਮਰੀਜ਼ ਆ ਅਟੈਕ ਦਾ ਇਹ ਮਰੀਜ਼ ਆ ਮੈਂ ਕਿੱਥੇ ਜਾਊਂਗੀ ਜੇ ਇਹਨੂੰ ਕੁਝ ਹੋ ਗਿਆ ਇਹ ਦੱਸੋ ਪਹਿਲਾਂ ਇਹਦਾ ਮਤਲਬ ਕੀ ਸੀ ਸਮਾਨ ਸਟੰਦਾ ਉਹਦਣ ਵੀ ਮੈਨੂੰ ਪੌੜੀਆਂ ਦੇ ਵਿੱਚ ਖੜਦੇ ਨੇ ਇਹਨਾਂ ਮਾਂ ਪੈਣ ਦੀਆਂ ਗਾਲਾਂ ਕੱਢੀਆਂ ਮੇਰੇ ਕੋਲ ਵੀਡੀਓ ਬਣੀ ਹੋਈ ਆ ਮੈਨੂੰ ਕਹਿੰਦਾ ਮੈਂ ਆਹ ਦੇਖੋ ਸਾਰੇ ਮੇਰੇ ਦੁਕਾਨ ਬਾਹਰ ਖਰਾਬ ਕਰਤਾ ਫਰੂਟ ਦਾ ਸਮਾਨ ਸਾਰਾ ਖਰਾਬ ਕਰਤੇ ਨੇ ਮੇਰਾ ਹੁਣ ਮੰਗ ਕੀ ਕਰਦੇ ਹੋ ਕੇਸ ਚੱਲਦਾ ਪਿਆ ਮੰਗ ਕੀ ਕਰ ਕੇਸ ਚੱਲਦਾ ਪਿਆ ਸਾਡੀ ਸਾਨੂੰ ਦੁਕਾਨ ਸਾਨੂੰ ਦਿੱਤੀ ਜਾਵੇ ਜਾਂ ਦੁਕਾਨ ਨਹੀਂ ਦੇਣੀ ਦਿੱਤੀ ਇਸ ਬਾਬਤ ਕਿ ਲੋਕ ਪੁਲਿਸ ਨੂੰ ਵੀ ਦਿੱਤੀ ਆ ਕਮਿਸ਼ਨਰ ਕੋਲੇ ਵੀ ਕੀਤੀ ਆ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਕੱਲ ਨੂੰ ਸਾਨੂੰ ਕੋਰਟ ਵਾਲੇ ਜੱਜ ਨੇ ਕਿਹਾ ਸੀ ਵੀ ਕਮਿਸ਼ਨਰ ਨੂੰ ਵੀ ਤੁਸੀਂ ਇਹਨਾਂ ਨੂੰ ਕਮਿਸ਼ਨਰਗੇ ਦੇ ਆ ਰਿਪੋਰਟ ਅਸੀਂ ਕਿਹਾ ਸੀ ਉਹ ਕਹਿੰਦਾ ਤੁਸੀਂ ਸਮਾਨ ਲਾਓ ਜਾ ਕੇ ਅਸੀਂ ਸਮਾਨ ਲਾਇਆ ਬਾਹਰ ਇਹ ਕਹਿੰਦਾ ਸਮਾਨ ਤੂੰ ਬਾਹਰ ਕਿਉਂ ਲਾਉਣੀ ਆ ਮੈਂ ਤੇਰਾ ਸਮਾਨ ਨਹੀਂ ਲਗਨ ਦੇਣਾ ਹਾਂਜੀ ਕਿੰਨੇ ਵਜੇ ਦੀ ਘਟਾ ਕਿੰਨੇ ਵਜੇ ਦੀ ਕਰ ਸਾਢੇ 11 11 ਸਾਢੇ 11 ਵਜੇ ਦੀ ਕਰ ਸਾਢੇ 11 ਵਜੇ ਘਰੇ ਗਏ ਨੇ ਮੈਂ ਕਿੱਥੇ ਗਿਆ ਸੀ ਤੂੰ ਅੱਜ ਜਿਹੜੀ ਅੱਗੇ ਨੇ ਡੇਲੀ ਸਮਾਨ ਆਪਣਾ ਬਾਹਰ ਲਾ ਲੈਂਦੇ ਨੇ ਨਜਾਇਜ਼ ਸਾਡੇ ਪੌੜੀ ਹੈਗੀ ਪੌੜੀ ਦੇ ਦੇ ਹੱਦ ਤੱਕ ਲਾ ਲੈਂਦੇ ਨੇ ਤੇ ਇਹਨਾਂ ਨੂੰ ਇਹੀ ਕਿਹਾ ਸੀ ਕਿ ਵੀ ਸਮਾਨ ਆਪਣਾ ਥੋੜਾ ਆਪਣੀ ਹੱਦ ਦੇ ਵਿੱਚ ਰੱਖਿਆ ਕਰੋ ਵੀ ਇੰਨਾ ਇੱਕ ਤਾਂ ਤੁਸੀਂ 15 20 ਫੁੱਟ ਤੱਕ ਬਾਹਰ ਲਾ ਲੈਂਦੇ ਹੋ ਤੁਸੀਂ ਰੈਗੂਲਰ ਤੁਹੋਂ ਨਿਕਲਦੇ ਹੋ ਪਤਾ ਲੱਗਦਾ ਹੋਵੇਗਾ ਕਾਰਪੋਰੇਸ਼ਨ ਨੂੰ ਵੀ ਸਾਰੇ ਵਿਭਾਗ ਨੂੰ ਵੀ ਕਿੱਦਾਂ ਦੇ ਨਾਲ ਖਲੇਰਾ ਪਾਇਆ ਹੋਇਆ ਹੈ ਇਹ ਜਗ੍ਹਾ ਕਿੱਦੀ ਹੈ ਜੀ ਜਗ੍ਹਾ ਅਸੀਂ ਪਰਚੇਸ ਕੀਤੀ ਹੈ ਤੇ ਉਹ ਰੈਂਟਡ ਨਹੀਂ ਤੁਹਾਡੇ ਕੋਲੇ ਨਹੀਂ ਸਾਡੇ ਕੋਲ ਰੈਂਟਡ ਨਹੀਂ ਹੈਗਾ ਜੀ ਇਹ ਰੈਂਟ ਦਿੰਦੇ ਹੀ ਨਹੀਂ ਪਏ 1 ਮਹੀਨੇ ਦਾ ਇਹਨਾਂ ਨੇ ਕਿਰਾਇਆ ਦਿੱਤਾ ਵਾ ਉਸੋ ਵਕਾਇਆ ਨਹੀਂ ਦਿੱਤਾ ਨਾ ਕੋਈ ਡਾਕੂਮੈਂਟ ਦਿੱਤੇ ਨੇ ਕੋਰਟ ਚ ਮਾਮਲਾ ਜਾਂਦਾ ਮੇਰਾ ਹਾਂ ਚੱਲਦਾ ਸਿਵਲ ਸੂਟ ਦਾ ਚੱਲਦਾ ਪਿਆ ਅਸੀਂ ਕੋਰਟ 3 ਹੈਗਾ ਵੀ ਕੋਈ ਦਿੱਕਤ ਨਹੀਂ ਐਂ ਦੇ ਵਿੱਚ ਉਹਨਾਂ ਨੇ ਸਿੱਧੇ ਸਿੱਧੇ ਇਲਜ਼ਾਮ ਲਾਏ ਆ ਤੁਹਾਡੇ ਉੱਤੇ ਕਿ ਬਈ ਤੁਸੀਂ ਉਹਨਾਂ ਦਾ ਸਮਾਨ ਸੁੱਟਤਾ ਹੋਰ ਕੋਈ ਘਮਕੇ ਨਾ ਜੀ ਨਾ ਨਾ ਇਹਦੇ ਪ੍ਰਾਣੇ ਸਵੇਰੇ ਆ ਕੇ ਮੈਨੂੰ ੱੱਕਾ ਮਾਰਿਆ ਵਾ ਜਦੋਂ ਉਹਨੂੰ ਇਹ ਮੈਟਰ ਦੱਸਿਆ ਵੀ ਇੰਦਾਂ ਕਿ ਇਹ ਚੱਲ ਗੱਲ ਹੋਈ ਹੈ ਤੇ ਜਦੋਂ ੱੱਕਾ ਮਾਰਿਆ ਵਾ ਅਸੀਂ ਮੇਖਲ ਜਿਵੇਂ ਥੋੜਾ ਜਿੰਦਾ ਸਟਾਲ ਪਰੇ ਕੀਤਾ ਵਾ ਇੱਕ ਸਟਾਲ ਪਰੇ ਕੀਤਾ ਵਾ ਘਟੋ ਘਟ 15 20 ਸਟਾਲ ਬਾਹਰ ਲੱਗੇ ਹੋਏ ਨੇ ਇਹ ਸਮਝ ਇਨੇ ਸਾਰੇ ਦੇ ਸਾਰੇ ਪਲੈਨਿੰਗ ਕਰਕੇ ਪਤਾ ਨਹੀਂ ਕਿੰਨੇ ਨਾਲ ਗੱਲ ਕੀਤੀ ਹੈ ਤੇ ਸਾਰੇ ਫਲੇਅਰ ਤੇ ਆਪ ਖਲੇਰਨ ਤੋਂ ਬਾਅਦ ਇਨੇ ਫਿਰ ਮੀਡੀਆ ਨੂੰ ਇਕੱਠਾ ਕੀਤਾ ਫਿਰ ਪੁਲਿਸ ਨੂੰ ਕੰਪਲੇਟ ਕੀਤੀ ਇਹ ਸਾਰਾ ਹੁਣ ਮਲੇ ਕੋਈ ਉਹੀ ਕਾਰਵਾਈ ਕਰਨ ਲੱਗਿਆ ਹੋਇਆ ਤੁਹਾਡੇ ਕੋਲ ਵੀ ਸਾਡੇ ਕੋਲੇ ਐਵੀਡੈਂਸ ਹੈ ਵੀਡੀਓ ਹੈਗੀ ਹੈ ਵੀ ਸਮਾਨ ਛੋੜ ਵੀਡੀਓ ਹੈਗੀ ਹੈ ਪੇਸ਼ ਕਰਨ ਠੀਕ ਹੈ ਜੀ ਤੁਹਾਡੀ ਵੀਡੀਓ ਵਿੱਚ ਵੀ ਨਜ਼ਰ ਆ ਜਾਏਗਾ ਸਾਡੇ ਤੇ ਕੈਮਰਾ ਲੱਗਿਆ ਨਹੀਂ ਬਾਹਰ ਅਸੀਂ ਕੈਮਰੇ ਲਵਾਉਣ ਲੱਗੇ ਆ ਇਸ ਲਈ ਜਿਹੜੇ ਉਹਨਾਂ ਨੇ ਤੁਹਾਡੇ ਤੇ ਇਲਜ਼ਾਮ ਲਾਏ ਸਭ ਝੂਠੇ ਨੇ ਭਾਜੀ ਇਹ ਸਭ ਕੁਝ ਪਲੈਨਿੰਗ ਕੀਤੀ ਜਾ ਰਹੀ ਹੈ ਤੁਸੀਂ ਦੇਖ ਲਿਓ ਆਪ 21 ਤੋਂ ਪਹਿਲਾਂ ਵੀ ਉਹ ਕਹਿੰਦੇ ਗਾਲਾਂ ਦੀ ਵੀਡੀਓ ਸਾਡੇ ਕੋਲ ਪਈ ਹੈ ਗਾਲਾਂ ਕੱਢੀਆਂ ਉਹ ਕਹਿੰਦੇ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ ਨਾ ਜੀ ਨਾ ਜੇ ਕੋਈ ਨਜ਼ਾਇਜ਼ ਬੋਲੇਗਾ ਤੇ ਉਹਦਾ ਜਵਾਬ ਵੀ ਫਿਰ ਦਿੱਤਾ ਜਾਂਦਾ ਠੀਕ ਹੈ ਜੀ ਅਸੀਂ ਕੋਈ ਚੂੜੀਆਂ ਤਾਂ ਪਾਈਆਂ ਨਹੀਂ ਹੋਈਆਂ ਤੁਹਾਡੇ ਵੱਲ ਕੋਈ ਹਰਕਤ ਕੀਤੀ ਕੀ ਅੱਜ ਕੋਈ ਮੈਂ ਤੁਹਾਨੂੰ ਕਹਿੰਦਾ ਜੀ ਇੱਕ ਸਟਾਲ ਮੈਂ ਪਾਰੇ ਕੀਤਾ ਵਾ ਜਿਹੜਾ ਮੇਰੀ ਪੌੜੀਆਂ ਦੇ ਅੱਗੇ ਸੀਗਾ ਉਸ ਬਾਰੇ ਦੇ ਪ੍ਰਾਨਿਆਂ ਕੇ ਧੱਕਾ ਮਾਰਿਆ ਵਾ ਉਸ ਬਾਅਦ ਇਹਨਾਂ ਨੇ ਪਲੈਨਿੰਗ ਕਰਕੇ ਕੀ ਕੀਤਾ ਵਾ ਇਹ ਤੁਹਾਡੇ ਸਾਹਮਣੇ ਆ ਸਾਨੂੰ ਇਹ ਤਾਂ ਕਲੀਅਰ ਇਕੱਠਾ ਕਰਨ ਦੀ ਲੋੜ ਨਹੀਂ ਹੈਗੀ ਜਿਵੇਂ ਇਹਨਾਂ ਨੇ ਪੂਰਾ ਟੱਪਰੀ ਕੋਈ ਕਹਿੰਦੇ ਕਿ ਸਾਨੂੰ 35 ਸਾਲ ਹੋ ਗਏ ਵੀ ਸਾਨੂੰ ਵੀ ਹੋਰੀ 35 ਸਾਲ ਹੋ ਗਏ ਸਿਵਲ ਸੂਟ ਚ ਕੇਸ ਹੈਗਾ ਠੀਕ ਹੈ ਜੀ ਤੇ ਅਸੀਂ ਕਿਹੜਾ ਕੋਈ ਮੰਨਾਂ ਕਰਦੇ ਪਏ ਆ ਇਹ ਅਸੀਂ ਕੁਛ ਐਡਰ ਰੈਐਕਸ਼ਨ ਕਰਦੇ ਹੀ ਨਹੀਂ ਪਏ ਜੀ ਹੁਣ ਕੀ ਤੁਹਾਡੀ ਸਹਿਮਤੀ ਕੋਈ ਨਹੀਂ ਸਾਡੀ ਸਹਿਮਤੀ ਕਿਸ ਚੀਜ਼ ਦੀ ਹੈ ਜੀ ਸਮਾਨ ਬਾਜੀ ਆਪਣਾ ਹੱਦ ਦੇ ਵਿੱਚ ਲਾਣ ਕੇ ਸਾਨੂੰ ਕੋਈ ਦਿੱਕਤ ਹੀ ਨਹੀਂ ਹੈ ਦੇਖੋ ਮੇਰੀ ਇਹ ਪੌੜੀਆਂ ਨੇ ਮੇਰੀ ਪ੍ਰਾਪਰਟੀ ਹੈਗੀ ਮੇਰੀ ਪ੍ਰਾਪਰਟੀ ਦੇ ਅੱਗੇ ਸਮਾਨ ਅਸੀਂ ਆਪਣਾ ਕੰਮ ਹੈ ਜੀ ਹਾਂਜੀ ਸਾਡਾ ਕੰਮ ਸਾਡਾ ਆਈਸਕ੍ਰੀਮ ਤੇ ਸਵੀਟਸ ਦਾ ਕੰਮ ਹੈ ਤੇ ਕੀ ਹੁਣ ਤੁਸੀਂ ਕੋਈ ਪੁਲਿਸ ਨੂੰ ਕੰਪਲੇਂਟ ਤੁਸੀਂ ਕੀਤੀ ਆਪਣੇ ਬਾਰੇ ਨਹੀਂ ਅਸੀਂ ਕੁਝ ਨਹੀਂ ਕੀਤਾ ਜੀ ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹਨਾਂ ਨੇ ਇਦਾਂ ਖਲੇਰਾ ਪਾਣਾ ਵਾ ਜਾਂ ਕੁਝ ਇਦਾਂ ਦਾ ਕੰਮ ਕੀਤਾ ਹੋਇਆ ਵਾ মিডিਆ ਨੂੰ ਵੀ ਇਕੱਠਾ ਕਰ ਲਿਆ ਵਾ ਇਹ ਤਾਂ ਜਰਗਰੀਆ ਗੱਲ ਸੀਗਾ ਤੇ ਐਵੇਂ ਇਹਨਾਂ ਨੇ ਜਿਵੇਂ ਕੋਈ ਇਹ ਪਲੈਨਿੰਗ ਜੋ ਕੀਤਾ ਜਾ ਰਿਹਾ ਸੀ ਤੁਸੀਂ ਦੱਸ ਦਿਓ ਕੇਸ ਚੱਲਦੇ ਦੌਰਾਨ ਹੀ ਖਰੀਦ ਲਈ ਤੁਸੀਂ ਟੌਪੀ ਜਿਹੜੀ ਹੈ ਸਾਨੂੰ ਇਹਨੇ ਸਾਨੂੰ ਇਹਨੇ ਦੱਸਿਆ ਹੀ ਨਹੀਂ ਜੀ ਵੀ ਕੋਈ ਕੇਸ ਚੱਲਦਾ ਪਿਆ ਵਾ ਨਾ ਮਾਲਕਾਂ ਨੇ ਦੱਸਿਆ ਨਾ ਇਹਨੇ ਦੱਸਿਆ ਇਨੇ ਕਿਉਂ ਸੈਮੂਦੀ ਨਾਲ ਅਸੀਂ ਦੁਕਾਨ ਖਾਲੀ ਕਰਨ ਲਾਂਗੇ ਪਰ ਇਹ ਦੁਕਾਨ ਖਾਲੀ ਹੋਈ ਸੀਗੀ ਅਸੀਂ ਇਸ ਗੱਲ ਨੂੰ ਐਗਰੀ ਕਰਦੇ ਜਿਸ ਰੇਟ ਤੇ ਤੁਸੀਂ ਖਰੀਦੀ ਸਾਨੂੰ ਦੁਕਾਨ ਦੇਵੋਗੇ ਤੁਸੀਂ ਮੰਨਦੇ ਹੋ ਕਿ ਪ੍ਰੋਫਿਟ ਤੇ ਜਾਂ ਕੁਝ ਹੋ ਜਾ ਕੋਈ ਗੱਲਬਾਤ ਕੋਈ ਇਹੋ ਜਿਹੀ ਹੋਈ ਸਾਡੀ ਭਾਜੀ ਮੈਂ 2 ਕਰੋੜ ਦੀ ਦੁਕਾਨ ਖਰੀਦੀ ਹੈ ਮੈਨੂੰ 2 ਕਰੋੜ ਰੁਪਏ ਲਿਆ ਕੇ ਦੇ ਦੇ ਇਹ ਦੁਕਾਨ ਲੈ ਲਵੇ ਅਦਰਵਾਈਜ਼ ਕੇਸ ਚੱਲਦਾ ਪਿਆ ਕੋਰਟ ਦੇ ਵਿੱਚ ਜੋ ਹੋਏਗਾ ਉਹ ਵੀ ਦੇਖਦਾ ਪਏ ਆ ਅਸੀਂ ਵੀ ਦੇਖਦੇ ਪਏ ਸਾਨੂੰ ਤਾਂ ਕੋਈ ਹੈ ਸਟੇ ਮਿਲ ਕੇ ਕਹਿੰਦਾ ਹਾਂ ਪਤਾ ਨਹੀਂ ਸਰ ਸਟੇ ਮਿਲਿਆ ਨਹੀਂ ਮਿਲਿਆ ਇਹ ਤਾਂ ਕੋਰਟ ਦਾ ਮੈਟਰ ਹੈਗਾ ਕੋਰਟ ਦੇ ਵਿੱਚ ਜੋ ਹੋਏਗਾ ਨਹੀਂ ਤੁਹਾਡੇ ਕੋਲੋਂ ਗੱਲ ਲਗਾਈ ਆ ਤੁਸੀਂ ਮਾਲਕਾਂ ਦੇ ਖਿਲਾਫ ਵੀ ਮਾਲਕਾਂ ਹਾਂ ਮਾਲਕਾਂ ਦੇ ਖਿਲਾਫ ਵੀ ਕਾਰਵਾਈ ਚੱਲਦੀ ਪਈ ਇਹਨਾਂ ਦੇ ਖਿਲਾਫ ਵੀ ਚੱਲਦੀ ਪਈ ਇਹਨੇ ਵੀ ਤਾਂ ਲਗਾਈ ਆ ਇਹਨੇ ਉਸ ਟਾਈਮ ਨਹੀਂ ਕਿਹਾ ਇਹ ਮੈਟਰ ਬੀ ਇਹਦਾ ਕੋਈ ਸ਼ੇ ਲੈਣ ਲੱਗੇ ਨੇ ਜਾਂ ਕੋਈ ਇਤਰਾਜ਼ ਹੈਗਾ ਸਾਨੂੰ ਦੱਸ ਦਿੰਦਾ ਉਸ ਟਾਈਮ ਤੇ ਹੁਣ ਤੁਸੀਂ ਵੀ ਕੋਈ ਪੱਖ ਰੱਖਣਾ ਚਾਹੁੰਦੇ ਹੋ ਆਪਣਾ ਇਸ ਮਾਮਲੇ ਦੇ ਵਿੱਚ ਪਾਜੀ ਸਾਡਾ ਤਾਂ ਇਹੀ ਹੈ ਵੀ ਸਮਾਨ ਜਿਹੜਾ ਫालतू ਦਾ ਬਾਹਰ ਲਾਂਦਾ ਪਿਆ ਵਾ ਦੇਖੋ ਸਾਡੀ ਦੁਕਾਨਦਾਰੀ ਹੈ ਖਰਾਬ ਹੁੰਦੀ ਹੈ ਸਾਡੀ ਦੁਕਾਨ ਦੀ ਲੁੱਕ ਨਹੀਂ ਆਉਂਦੀ ਹੈ ਹੁਣ ਇੰਨਾ ਸਮਾਂ ਬਾਹਰ ਖਲੇਰ ਕੇ ਰੱਖੇਗਾ ਤੇ ਸਾਡੀ ਦੁਕਾਨਦਾਰੀ ਵੀ ਅੜਚਾਂ ਆਂਦੀ ਹੈ ਪਾਜੀ ਬਾਹਰ ਸਮਾਨ ਰੱਖਣ ਨੂੰ ਲੈ ਕੇ ਆ ਹੋਰ ਕੋਈ ਦਿੱਕਤ ਨਹੀਂ ਹੈਗੀ ਪਾਜੀ ਹੋਰ ਕੋਈ ਮੈਟਰ ਹੀ ਨਹੀਂ ਹੈਗਾ ਇਹ ਤਾਂ ਐਵੇਂ ਖਮ ਖਾਏ ਨੇ ਕੁਝ ਪਲਾਨ ਕੀਤਾ ਵਾ